ਸਭ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਮੌਕੇ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ। ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਔਰ ਬਾਬਾ ਵਿਸ਼ਵਕਰਮਾ ਜੀ ਦਾ ਡੇ ਜਿਹੜਾ ਆ ਰਿਹਾ, ਉਹਨਾਂ ਦੇ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਵਾਂ ਕਿ ਆਪਣੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਦੀਵਾਲੀ ਦੇ ਉੱਤੇ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਆਪਾਂ ਪਟਾਕੇ ਨਾ ਚਲਾ ਕੇ ਪ੍ਰਦੂਸ਼ਣ ਨੂੰ ਖਰਾਬ ਨਾ ਕਰੀਏ। ਜਿਹੜੇ ਪੈਸੇ ਅਸੀਂ ਪਟਾਕੇ ਚਲਾ ਕੇ ਖਰਾਬ ਕਰਦੇ ਹਾਂ, ਧੂਏ 'ਚ ਉਡਾਉਂਦੇ ਹਾਂ, ਉਹਦੇ ਨਾਲੋਂ ਅਸੀਂ ਕਿਸੇ ਗਰੀਬ ਦੀ, ਲੋੜਵੰਦ ਦੀ ਮਦਦ ਕਰ ਦਈਏ। ਸੋ ਇੱਕ ਜਿਹੜਾ ਛੋਟਾ ਜਿਹਾ ਮੈਸੇਜ ਆ, ਇਹਨੂੰ ਪਲੀਜ਼ ਬੇਨਤੀ ਆ ਕਿ ਦਾਸ ਵੱਲੋਂ ਪ੍ਰਵਾਨ ਕੀਤਾ ਜਾਵੇ। ਔਰ ਨਾਲ ਦੀ ਨਾਲ ਜਿਹੜਾ ਵਿਸ਼ਵਕਰਮਾ ਡੇ ਸਾਡਾ ਆਂਦਾ, ਮਜ਼ਦੂਰ ਦਿਵਸ ਆਂਦਾ ਵਾ, ਉਸ ਦਿਨ ਦੇ ਉੱਤੇ ਮੈਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਉਸ ਦਿਨ ਦੇ ਉੱਤੇ ਜੇ ਛੁੱਟੀ ਕੀਤੀ ਜਾਂਦੀ ਆ ਤਾਂ ਇਹਨਾਂ ਨੂੰ ਵੀ ਕੋਈ ਨਾ ਕੋਈ ਜਿਹੜੀ ਦਿਹਾੜੀ ਆ ਇਹਨਾਂ ਦੇ ਖਾਤੇ ਦੇ ਵਿੱਚ ਪਾਈ ਜਾਵੇ, ਤਾਂ ਕਿ ਇਹ ਦਿਹਾੜੀਦਾਰ ਬੰਦੇ ਰੋਜ਼ ਕਮਾਉਣਾ, ਰੋਜ਼ ਖਾਣਾ, ਇਹਨਾਂ ਦਾ ਕੋਈ ਥੋੜਾ ਬਹੁਤ ਹੈਲਪ ਜਿਹੜਾ ਸੌਫਟ ਕਾਰਨਰ ਸਰਕਾਰ ਨੂੰ ਇੱਕ ਦਿਨ ਇਹਨਾਂ ਨੂੰ ਕਰਨਾ ਚਾਹੀਦਾ। ਇਹਨਾਂ ਨੂੰ ਜਿਹੜੀ ਇੱਕ ਦਿਹਾੜੀ ਆ ਘੱਟੋ ਘੱਟ ਉਹ ਦੇਣੀ ਚਾਹੀਦੀ ਸਾਰੇ ਮਜ਼ਦੂਰਾਂ ਨੂੰ। ਸੋ ਇੰਨੀਆਂ ਗੱਲਾਂ ਕਰਦਾ ਹੈ, ਸਭ ਨੂੰ ਜੈ ਭੀਮ, ਜੈ ਭਾਰਤ ਜੀ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜਿੰਨੇ ਤਿਉਹਾਰ ਆ ਰਹੇ ਉਹਨਾਂ ਦੀਆਂ।